ਸਮਝੌਤਾ। ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਤੁਸਾਂ ਸਮਝੌਤਾ ਕਰ ਹੀ ਲੈਣਾ ਹੈ। ਤੁਹਾਡੀਆਂ ਗੱਦੀਆਂ ਨੂੰ ਕੀ ਖਤਰਾ? ਗੱਦੀਆਂ ਦੀ ਰਾਖੀ ਲਈ ਹੀ ਤਾਂ ਤੁਸੀਂ ਇਹ ਢੋਂਗ ਰਚਦੇ ਹੋ, ਤੁਹਾਡਾ ਕੀ ਗਿਆ? ਪਰ ਮਰ ਗਏ ਨੇ ਜਿਨ੍ਹਾਂ ਮਾਵਾਂ ਦੇ ਪੁੱਤ, ਖਾ ਲਏ ਨੇ ਜਿਨ੍ਹਾਂ ਭੈਣਾਂ ਦੇ ਵੀਰ, ਲੁੱਟੇ ਗਏ ਜਿਨ੍ਹਾਂ ਬਹੂਆਂ ਦੇ ਸੁਹਾਗ, ਉਹਨਾਂ ਦਾ ਕੌਣ ਰਾਖਾ ਹੈ? ਦੇ ਦਿਓ ਇਹਨਾਂ ਨੂੰ ਸਮਝੌਤੇ ਦੀ ਇੱਕ ਇੱਕ ਨਕਲ, ਭਰ ਜਾਏ ਉਹਨਾਂ ਦਾ ਭੁੱਖਾ ਪੇਟ, ਲੁਕ ਜਾਏ ਉਹਨਾਂ ਦਾ ਨੰਗਾ ਤਨ, ਕੱਟ ਲੈਣ ਇਹਦੇ ਸੰਗ ਬਾਕੀ ਜੀਵਨ। ਤੁਹਾਡਾ ਇਹ ਸਮਝੌਤਾ ਖੁਦਗਰਜ਼ੀ ਦਾ ਪਾਤਰ ਹੈ। ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ, ਬਹੂਆਂ ਦੇ ਸੁਹਾਗ ਤਾਂ ਇਸ ਪਿੱਛੋਂ ਵੀ ਮਹਿਫੂਜ਼ ਨਹੀਂ ਰਹਿਣੇ। ਤੁਸਾਂ ਦੀ ਧਰਮ ਦੀ ਤਲਵਾਰ ਉਹਨਾਂ ਸਿਰ ਲਟਕਦੀ ਰਹਿਣੀ। ਮਸਲਾ ਤਾਂ ਸਾਰਾ ਰੋਟੀ ਦਾ ਹੈ, ਜੇ ਰੋਟੀ ਨਹੀਂ ਤਾਂ ਅਮਨ ਕਾਹਦਾ? ਰੋਟੀ ਲਈ ਤਾਂ ਜੰਗ ਜਾਰੀ ਹੈ, ਸਦੀਵੀ ਅਮਨ ਲਈ ਤਾਂ ਜੰਗ ਜਾਰੀ ਹੈ। ਤੁਹਾਡਾ ਇਹ ਸਮਝੌਤਾ ਤੁਹਾਡੇ ਤੱਕ ਹੀ ਸੀਮਿਤ ਹੈ, ਜੋ ਬਿਨਾਂ ਇਸ਼ਟ ਪੁੱਗਦਾ ਹੈ। ਸਾਡਾ ਤਾਂ ਇਸ਼ਟ ਸਦੀਵੀ ਅਮਨ ਦਾ ਹੈ, ਸਾਡਾ ਤਾਂ ਇਸ਼ਟ ਸਦੀਵੀ ਅਮਨ ਦਾ ਹੈ।